ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵ ਕਾਵੜੀਆਂ ਦੀ ਯਾਤਰਾ, 21 ਭਗਤਾਂ ਦਾ ਕਾਵੜ ਯਾਤਰਾ ਲੈਣ ਵਾਸਤੇ ਹਰਿਦੁਆਰ ਤੋਂ ਜਲ ਲੈਣ ਵਾਸਤੇ ਜਾ ਰਹੇ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵ ਕਾਵੜ ਯਾਤਰਾ ਲੈ ਕੇ ਆ ਰਹੇ ਹੈ। 21 ਸ਼ਿਵ ਭਗਤ ਕਾਵੜ ਯਾਤਰਾ ਤੇ ਜਾ ਰਹੇ ਨੇ, ਹਰਿਦੁਆਰ ਤੋਂ ਜਲ ਲੈ ਕੇ ਅੱਜ ਰਵਾਨਗੀ ਹੋ ਰਹੇ ਨੇ। 23 ਤਰੀਕ ਨੂੰ ਇੱਥੇ ਜਲ ਚਾੜਨਗੇ, ਅਭਿਸ਼ੇਕ ਕਰਨਗੇ। ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ, ਹਰ ਸਾਲ ਦੀ ਤਰ੍ਹਾਂ ਸਾਵਣ ਦੀ ਕਾਵੜ ਯਾਤਰਾ ਉਰੇ ਆਉਂਦੀ ਹੈ, ਜਲ ਚੜ੍ਹਦਾ ਹੈ। ਸਾਰੇ ਭਗਤਾਂ ਨੂੰ ਬੇਨਤੀ ਹੱਥ ਜੋੜ ਕੇ ਵੀ ਵੱਧ ਤੋਂ ਵੱਧ ਹਿੱਸਾ ਦਿਓ ਉਰੇ, ਰੌਣਕ ਵਧਾਓ ਮੰਦਰ ਦੀ। ਜੈ ਸ਼੍ਰੀ ਰਾਮ।
ਓਮ ਨਮः ਸ਼ਿਵਾਏ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਰੇ ਸ਼ਿਵ ਭਗਤ ਸਾਡੇ ਨਾਲ ਸ਼ਿਵ ਕਾਵੜ ਯਾਤਰਾ ਦੇ ਨਾਲ ਜਾ ਰਹੇ ਨੇ। ਅਸੀਂ 21 ਜਣੇ ਜੀ 21 ਤਰੀਕ ਨੂੰ ਉਰੋਂ ਰਵਾਨਾ ਹੋ ਰਹੇ ਹਾਂ ਜੀ ਤੇ 22 ਤਰੀਕ ਨੂੰ ਜਲ ਚੱਕਾਂਗੇ ਤੇ 23 ਤਰੀਕ ਨੂੰ ਲੱਖ ਵਾਲੀ ਬਸਤੀ ਪਾਤੜਾਂ ਵਿਖੇ ਜਲ ਸ਼ਿਵ ਅਰਪਣ ਕਰਾਂਗੇ। ਸਾਰੇ ਪਾਤੜਾਂ ਨਿਵਾਸੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਮੰਦਿਰ ਵਿੱਚ ਪਹੁੰਚ ਕੇ ਸਾਡੇ ਹੌਸਲਾ ਵਧਾਈ ਕਰਨ। ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ।